ਜੀ। ਵਾਹਿਗੁਰੂ ਸਾਹਿਬ ਜੀਓ। ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ, ਹਰ ਰਸ ਪਾਵੈ ਬਿਰਲਾ ਕੋਏ। ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨਹੀਂ ਡੋਲਾਨੇ। ਸੋ ਭਰ ਭਰੇ ਪ੍ਰੇਮ ਰਸ ਰੰਗ, ਉਪਜੈ ਚਾਉ ਸਾਧ ਕੈ ਸੰਗ। ਉਪਜੈ ਚਾਉ ਸਾਧ ਕੈ ਸੰਗ। ਪਰੀ ਸ਼ਰਨ ਆਨ ਸਭ ਤਿਆਗ। ਅੰਤਰ ਪਰਗਾਸ ਅਨਦਿਨ ਲਿਵ ਲਾਗ। ਬੜ ਭਾਗੀ ਜਪਿਆ ਪ੍ਰਭ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਨਾਨਕ ਨਾਮ ਰਤੇ ਸੁਖ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਪਰਮੇਸ਼ਰ ਜੀ ਦੇ ਸੱਚੇ ਸਰੂਪ, ਗਿਆਨ ਦੇ ਸਾਗਰ, ਰਹਿਮਤਾਂ ਦੇ ਦਾਤੇ, ਸ਼ਬਦ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਜੁੜ ਬੈਠੇ ਭਾਗਾਂ ਵਾਲੇ ਗੁਰੂ ਪਿਆਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਦੀ ਇਹ ਪਾਵਨ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਹੈ। ਅਸ਼ਟਪਦੀ ਨੰਬਰ ਵੀਹ ਦੀ ਇਹ ਦੂਸਰੀ ਪੌੜੀ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਸ਼ਲੋਕ ਦੇ ਵਿੱਚ ਪਰਮਾਤਮਾ ਜੀ ਦੀ ਭਗਤੀ ਦੀ ਦਾਤ ਪਰਮੇਸ਼ਰ ਦੇ ਦਰ ਤੋਂ ਮੰਗਦੇ ਹੈ। ਹੇ ਪਰਮੇਸ਼ਰ ਜੀ, ਮੈਂ ਭਟਕਦਾ ਭਟਕਦਾ ਮਾਇਆ ਦੀ ਭੱਜ ਦੌੜ ਕਰ ਕਰਕੇ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ ਤੇ ਮੇਰੀ ਬੇਨਤੀ ਹੈ, ਆਪ ਪ੍ਰਭੂ ਜੀ ਕਿਰਪਾ ਕਰੋ, ਮੈਨੂੰ ਨਾਮ ਤੇ ਭਗਤੀ ਦੀ ਦਾਤ ਬਖਸ਼ੋ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਈ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਈ। ਇਸ ਪਾਵਨ ਪੌੜੀ ਦੇ ਅੰਦਰ ਵੀ ਗੁਰਮੁਖੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਅਖੀਰ ਦੇ ਉੱਤੇ ਜੋ ਬਖਸ਼ਿਸ਼ ਕਰਦੇ ਨੇ, ਵੱਡ ਭਾਗੀ ਜਪਿਆ ਪ੍ਰਭ ਸੋਈ। ਉਹ ਜਨ ਵਡਭਾਗੀ ਹੈ ਜਿਸ ਨੇ ਉਸ ਵਾਹਿਗੁਰੂ ਪਰਮੇਸ਼ਰ ਨੂੰ ਜਪ ਲਿਆ। ਨਾਮ ਜਪਣ ਵਾਲਾ ਵਡਭਾਗੀ ਹੈ, ਵੱਡੇ ਭਾਗ ਨੇ, ਇਹ ਪਾਤਸ਼ਾਹ ਨੇ ਬਿਆਨ ਕੀਤਾ। ਨਾਨਕ ਨਾਮ ਰਤੇ ਸੁਖ ਹੋਏ। ਤੂੰ ਸੁੱਖ ਪ੍ਰਾਪਤ ਕਰਨ ਆਇਆ, ਜਿਸ ਨਾਮ ਨੇ ਤੈਨੂੰ ਵੱਡੇ ਭਾਗਾਂ ਵਾਲਾ ਬਣਾਇਆ, ਉਸੇ ਨਾਮ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਰੰਗੇਗਾ ਤੇ ਸੁੱਖ ਮਿਲੇਗਾ। ਨਾਨਕ ਨਾਮ ਰਤੇ ਸੁਖ ਹੋਏ। ਮਹਿਮਾ ਸਾਰੀ ਗੁਰਮੁਖੋ ਨਾਮ ਦੀ ਹੈ। ਆਰੰਭਤਾ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਪਹਿਲੀ ਪੰਕਤੀ ਬਚਨ ਕਰਦੇ ਨੇ, ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਮਹਾ ਸੁਖ ਦਾ ਅਰਥ ਹੁੰਦਾ ਹੈ ਉਹ ਸੁੱਖ ਜਿਸ ਦੇ ਥੱਲੇ ਸਾਰੇ ਸੁੱਖ ਨੇ ਜਿਹੜੇ ਉਹ ਤੁੱਛ ਲੱਗਦੇ ਹੈ। ਮਹਾ ਸੁੱਖ ਦਾ ਅਰਥ ਹੈ ਉਹ ਸੁੱਖ ਜਿਸ ਸੁੱਖ ਦੇ ਸਾਹਮਣੇ ਦੁਨਿਆਵੀ ਸੁੱਖ ਛੋਟੇ ਲੱਗਦੇ ਨੇ, ਕਿਣਕਾ ਮਾਤਰ ਲੱਗਦੇ ਆ। ਸਰੀਰਕ ਸੁੱਖ, ਅੱਖਾਂ ਦਾ ਸੁੱਖ, ਇੰਦਰੀਆਂ ਦਾ ਸੁੱਖ, ਇਹ ਬਾਹਰ ਦੇ ਪਦਾਰਥਾਂ ਦਾ ਸੁੱਖ, ਸ਼ੋਭਾ, ਵਡਿਆਈ, ਪ੍ਰਸਿੱਧੀ ਦਾ ਸੁੱਖ, ਇਹ ਸੁੱਖ ਛੋਟੇ ਲੱਗਦੇ ਨੇ ਜਦੋਂ ਭਾਈ ਕਿਸੇ ਨੂੰ ਮਹਾ ਸੁੱਖ, ਨਾਮ ਰਸ ਦਾ ਸੁੱਖ ਮਿਲ ਜਾਂਦਾ ਹੈ। ਪਾਤਸ਼ਾਹ ਕਹਿੰਦੇ ਫਿਰ ਇਹ ਮਹਾ ਸੁੱਖ ਮਿਲੇਗਾ ਕਿਵੇਂ?
ਤੇ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਪ੍ਰਭੂ ਦੀ ਮਿਹਰ ਦੀ ਦ੍ਰਿਸ਼ਟੀ ਹੋਵੇ ਤੇ ਇਹ ਮਹਾ ਸੁੱਖ ਮਿਲਦਾ ਹੈ ਗੁਰਮੁਖੋ। ਉਹਦੀ ਮਿਹਰ ਦੀ ਦ੍ਰਿਸ਼ਟੀ ਕੀ ਹੁੰਦੀ ਹੈ? ਦੇਖਣਾ। ਪ੍ਰਭੂ ਦੀ ਦ੍ਰਿਸ਼ਟੀ, ਪ੍ਰਭੂ ਦੀ ਮਿਹਰ ਦੀ ਤੱਕਣੀ, ਪ੍ਰਭੂ ਦੀ ਮਿਹਰ ਦੀ ਦ੍ਰਿਸ਼ਟੀ ਕਹਿਣ ਲੱਗੇ ਮਹਾ ਸੁੱਖ ਪੈਦਾ ਕਰਦੀ ਹੈ। ਇੱਕ ਨਾ ਇਤਿਹਾਸਕ ਨੁਕਤਾ ਥੋੜ੍ਹਾ ਸਮਝੋ, ਫਿਰ ਆਪਾਂ ਇਹਦੇ ਅਰਥਾਂ ਨੂੰ ਅੱਗੇ ਲੈ ਕੇ ਚੱਲਾਂਗੇ। ਇੱਕ ਕਿਤਾਬ ਹੈ ਗੁਰਮੁਖੋ, ਬਹੁਤੀ ਵੱਡੀ ਨਹੀਂ ਹੈ, ਜੇ ਤੁਹਾਨੂੰ ਮੌਕਾ ਮਿਲੇ ਤੇ ਜ਼ਰੂਰ ਪੜ੍ਹੋ, siyahtoBabaNanak। ਇਹਦਾ ਜ਼ਿਕਰ ਮੈਂ ਪਹਿਲਾਂ ਵੀ ਸੰਗਤਾਂ 'ਚ ਕੀਤਾ ਸੀ ਇੱਕ ਵਾਰ। ਇਹ ਇੱਕੋ ਇੱਕ ਕਿਤਾਬ ਹੈ ਸਿੱਖ ਧਰਮ ਦੇ ਅੰਦਰ ਜਿਹੜੀ ਉਸ ਲੇਖਕ ਨੇ ਲਿਖੀ ਹੈ ਜਿਹੜਾ ਗੁਰੂ ਨਾਨਕ ਸਾਹਿਬ ਦੇ ਨਾਲ ਨਾਲ ਚੱਲਦਾ ਪਿਆ। ਨਹੀਂ ਤੇ ਇਤਿਹਾਸ ਬਾਅਦ ਵਿੱਚ ਲਿਖਿਆ ਜਾਂਦਾ, ਕੋਈ ਸੌ ਸਾਲ ਬਾਅਦ, ਕੋਈ ਦੋ ਸੌ ਸਾਲ ਬਾਅਦ। ਇੱਕੋ ਇੱਕ ਕਿਤਾਬ ਹੈ, ਇਹਦਾ ਲੇਖਕ ਹੈ ਤਾਜਦੀਨ, ਮੁਸਲਮਾਨ ਹੈ। ਜਦੋਂ ਗੁਰੂ ਨਾਨਕ ਸਾਹਿਬ ਮੱਕੇ ਜਾਂਦੇ ਨੇ, ਯਾਤਰਾ ਤੇ ਜਾਂਦੇ ਨੇ, ਤਾਜਦੀਨ ਉਹ ਸ਼ਖਸ ਹੈ ਜਿਹੜਾ ਰੋਜ਼ਾਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਨਾਲ ਨਾਲ ਚੱਲਦਾ, ਡੇਲੀ ਦੀ ਡਾਇਰੀ ਲਿਖਦਾ ਹੈ ਵੀ ਅੱਜ ਬਾਬੇ ਨੇ ਇਹ ਕੀਤਾ, ਅੱਜ ਇਹ ਕੀਤਾ, ਉਹਨੇ ਲਿਖੀ ਹੋਈ ਹੈ। ਉਹ ਇੱਕ ਮੁਸਲਮਾਨ ਸਨ, ਉਹ ਲਾਹੌਰ ਤੋਂ ਮੱਕੇ ਪੜ੍ਹਨ ਵਾਸਤੇ ਗਏ। ਉੱਥੇ ਉਹਨਾਂ ਨੂੰ ਇਹ ਲਾਇਬ੍ਰੇਰੀ ਵਿੱਚ ਕਿਤਾਬ ਮਿਲ ਗਈ ਅਰਬੀ ਭਾਸ਼ਾ ਦੇ ਵਿੱਚ। ਉਹਨਾਂ ਨੇ ਪੜ੍ਹੀ, ਹੋਏ ਨੇ ਪ੍ਰਭਾਵਿਤ ਹੋਏ, ਉਹਨਾਂ ਨੇ ਸਿੱਖੀ ਧਾਰਨ ਕਰ ਲਈ ਤੇ ਨਾਮ ਰੱਖਿਆ ਪਿਰਥੀਪਾਲ ਸਿੰਘ, ਸੈਯਦ ਪਿਰਥੀਪਾਲ ਸਿੰਘ ਆਉਂਦਾ ਉਹਨਾਂ ਦਾ ਨਾਮ। ਉਹਨਾਂ ਨੇ ਫਿਰ ਲਿਖੀ ਇਹ ਪੰਜਾਬੀ ਵਿੱਚ ਵੀ ਕਰ ਦਿੱਤੀ ਕਨਵਰਟ। ਉਹਦੇ ਵਿੱਚ ਨਾ ਇੱਕ ਜ਼ਿਕਰ ਆਉਂਦਾ ਇੱਕ ਸਾਖੀ ਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕੂਫਾ ਸ਼ਹਿਰ ਦੇ ਵਿੱਚ ਗਏ। ਕੂਫਾ ਇੱਕ ਸ਼ਹਿਰ ਹੈ। ਕੂਫਾ ਸ਼ਹਿਰ ਦਾ ਜੋ ਮੁੱਖ ਕਾਜੀ ਹੈ ਨਾ, ਉਹਦਾ ਨਾਮ ਸੀ ਪਾਸ਼ਾ ਹਾਲੀ। ਪਾਸ਼ਾ ਹਾਲੀ ਨਾਮ ਆ ਉਹਦਾ। ਉਹ ਉੱਥੋਂ ਦੀ ਜਾਮੀਆ ਮਸਜਿਦ ਦੇ ਵਿੱਚ ਰੋਜ਼ਾਨਾ ਆਪਣੀ ਸੇਵਾ ਕਰਦਾ ਹੈ। ਇੱਕ ਦਿਨ ਉਹ ਤਾਜਦੀਨ ਲਿਖਦਾ, ਇੱਕ ਦਿਨ ਉਹ ਪਾਸ਼ਾ ਹਾਲੀ ਆਪਣੇ ਸੇਵਕਾਂ ਨੂੰ ਪੁੱਛਦਾ ਵੀ ਦਿਨੋਂ ਦਿਨ ਗਿਣਤੀ ਕਿਉਂ ਘਟ ਰਹੀ ਹੈ ਲੋਕਾਂ ਦੀ?
ਮਸ-, ਮਸਜਿਦ ਦੇ ਵਿੱਚ ਗਿਣਤੀ ਕੋ ਘਟ ਰਹੀ ਹੈ ਲੋਕਾਂ ਦੀ। ਉਹਦੇ ਸੇਵਕਾਂ ਨੇ ਦੱਸਿਆ, ਕਹਿਣ ਲੱਗੇ ਜੀ ਇੱਕ ਹਿੰਦੀ ਪੀਰਾਂ ਦਾ ਟੋਲਾ ਆਇਆ ਹੈ। ਹਿੰਦੀ ਪੀਰ ਦਾ ਅਰਥ ਸੀ ਜਿਹੜੇ ਹਿੰਦੁਸਤਾਨ ਵਿੱਚੋਂ ਗਏ ਹੋਏ ਲੋਕ ਹੈ। ਉਹਨਾਂ ਦੇ ਵਿੱਚ ਇੱਕ ਹਿੰਦੀ ਪੀਰ ਨਾਨਕ ਹੈ। ਉਹ ਨਾਨਕ ਗੁਰੂ ਨਾਨਕ ਸਾਹਿਬ ਨੂੰ ਨਾ ਹਿੰਦੀ ਪੀਰ ਲਿਖਦਾ ਕਿਤਾਬ ਦੇ ਵਿੱਚ। ਉਹ ਹਿੰਦੀ ਪੀਰ ਹੈ। ਉਹ ਸ਼ਹਿਰ ਦੇ ਬਾਹਰ-ਬਾਹਰ ਬੈਠਾ ਹੈ, ਜੋ ਵੀ ਉਹਦਾ ਇਲਹਾਮ ਸੁਣਦਾ ਹੈ ਨਾ, ਉਹ ਸਾਡੇ ਧਰਮ ਨੂੰ ਛੱਡ ਦਿੰਦਾ ਹੈ। ਉਹਦੇ ਕੋਲੇ ਬੜਾ ਇਕੱਠ ਹੁੰਦਾ ਉੱਥੇ। ਉਹਦੀ ਪਤਾ ਨਹੀਂ ਕੀ ਬੋਲਦਾ, ਪਰ ਉਹਦੀ ਉਹਦੇ ਬੋਲਣ ਵਿੱਚ ਕੋਈ ਜਾਦੂ ਹੈ, ਕੋਈ ਸਮੋਹਨ ਸ਼ਕਤੀ ਹੈ, ਸਾਰੇ ਉਹਦੇ ਵੱਲ ਭੱਜੇ ਆਉਂਦੇ ਆ। ਇੱਦਾਂ ਜਦੋਂ ਲਿਖਿਆ, ਕਹਿੰਦਾ, ਸੁਣਦਾ, ਉਹ ਕਹਿੰਦਾ ਕੁਫਰ ਕੁਫਰ ਕੁਫਰ, ਇਹ ਤੇ ਬਹੁਤ ਮਾੜਾ ਹੋ ਰਿਹਾ, ਗੁਨਾਹ ਹੋ ਰਿਹਾ ਤਾਂ, ਕਿਉਂਕਿ ਕਾਜੀ ਹੈ ਉਹ ਫਤਵਾ ਸੁਣਾ ਦਿੰਦਾ ਹੈ। ਉਹ ਆਪਣੇ ਜਾਮੀਆ ਮਸਜਿਦ ਪਹੁੰਚਦਾ ਹੈ ਤੇ ਇੱਕ ਫਤਵਾ ਸੁਣਾ ਦਿੰਦਾ ਹੈ, ਧਾਰਮਿਕ ਹੁਕਮ ਸੁਣਾ ਦਿੰਦਾ ਹੈ ਕਿ ਨਾਨਕ ਜੋ ਹਿੰਦੀ ਪੀਰ ਆਇਆ ਹੈ, ਉਹਦਾ ਕਲਾਮ ਇਲਹਾਮ ਸੁਣਨਾ ਗੁਨਾਹ ਹੈ, ਕੁਫਰ ਹੈ, ਉਹ ਕੁਫਰ ਤੋਲਦਾ ਹੈ। ਇਸ ਕਰਕੇ ਉਹਦਾ ਉਹਦਾ ਇਲਹਾਮ ਸੁਣਨ ਵਾਲਾ ਇਸਲਾਮ ਦਾ ਗੁਨਾਹਗਾਰ ਹੋਵੇਗਾ। ਇਹ ਗੁਰਮੁਖੋਂ ਨੇ ਫਤਵਾ ਜਾਰੀ ਕਰ ਦਿੱਤਾ। ਤਿੰਨ ਚਾਰ ਦਿਨ ਬਤੀਤ ਹੋਏ, ਗੁਰੂ ਨਾਨਕ ਸਾਹਿਬ ਦੇ ਕੋਲ ਇੱਕ ਸੱਜਣ ਪਹੁੰਚਿਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਹਿਣ ਲੱਗਾ, ਪਾਤਸ਼ਾਹ, ਜਿਹੜੇ ਪਾਤਸ਼ਾਹ ਹਾਲੀ ਨੇ ਫਤਵਾ ਸੁਣਾਇਆ ਸੀ ਨਾ, ਉਹ ਪੇਟ ਦੇ ਦਰਦ ਨਾਲ ਤੜਫਦਾ ਮੌਤ ਦੇ ਮੰਜੇ ਉੱਤੇ ਪਿਆ ਹੈ। ਇੱਕ ਵਾਰ ਆਖੋ ਵਾਹਿਗੁਰੂ ਵਾਹਿਗੁਰੂ। ਜਿਹਨੇ ਤੁਹਾਡੇ ਵਿਰੁੱਧ ਫਤਵਾ ਸੁਣਾਇਆ ਸੀ ਨਾ, ਉਹ ਪੇਟ ਦੇ ਦਰਦ ਨਾਲ ਮੌਤ ਦੇ ਮੰਜੇ ਉੱਤੇ ਤੜਫ ਰਿਹਾ ਹੈ। ਜਦੋਂ ਇੰਨਾ ਬਚਨ ਕਿਹਾ ਤੇ ਦੂਜੇ ਸਾਰੇ ਬੜੇ ਪ੍ਰਸੰਨ ਹੋਏ ਵੀ ਆਸੇ-ਪਾਸੇ ਬੈਠੇ ਸਨ ਜਿਹੜੇ ਸੁਣਨ ਵਾਲੇ ਬਾਬੇ ਨੂੰ, ਵੀ ਠੀਕ ਹੋਇਆ, ਸਾਡੇ ਬਾਬੇ ਦੇ ਵਿਰੁੱਧ ਫਤਵਾ ਸੁਣਾਉਂਦਾ ਸੀ। ਕਹਿਣ ਲੱਗੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਸਹਿਜ ਰਹੇ। ਇੱਕਦਮ ਉੱਠੇ, ਕਹਿਣ ਲੱਗੇ ਮਰਦਾਨਿਆਂ ਚੱਲ ਆਪਾਂ ਚੱਲੀਏ। ਕਹਿਣ ਲੱਗਾ ਬਾਬਾ ਕਿਹੜੇ ਪਾਸੇ? ਮਰਦਾਨਿਆਂ ਪਾਤਸ਼ਾਹ ਹਾਲੀ ਬਿਮਾਰ ਪਿਆ, ਚੱਲ ਉਹਦੀ ਬਿਮਾਰ ਪੁਸ਼ਤੀ ਕਰੀਏ। ਮਰਦਾਨਾ ਕਹਿਣ ਲੱਗਾ ਬਾਬਾ ਤੇਰੀ ਵੀ ਕੋਈ ਸਮਝ ਨਹੀਂ ਆਉਂਦੀ, ਉਹ ਤੇ ਫਤਵੇ ਸੁਣਾਉਂਦਾ ਪਿਆ, ਤੈਨੂੰ ਕਾਫਰ ਕਹਿੰਦਾ ਪਿਆ, ਤੈਨੂੰ ਉਹਦੀ ਬਿਮਾਰ ਪੁਸ਼ਤੀ ਦੀ ਪਈ ਆ ਮਰਨ ਦੀ।
ਮਰਦਾਨਾ ਜੀ ਨੇ ਇੰਝ ਹੀ ਕਿਹਾ। ਬਾਬਾ ਕਹਿਣ ਲੱਗਾ, ਨਹੀਂ ਮਰਦਾਨਿਆ, ਸਾਡਾ ਕਰਮ ਇਹ ਨਹੀਂ ਹੈ। ਬਾਬਾ ਮੈਂ ਨਹੀਂ ਜਾਣਾ, ਤੂੰ ਜਾ। ਇਹ ਪਿਆਰ ਸੀ ਗੁਰਮੁਖੋ ਭਾਈ ਮਰਦਾਨੇ ਦਾ, ਕਦੇ ਰੁੱਸ ਜਾਣਾ, ਕਦੇ ਇਦਾਂ ਕਹਿ ਦੇਣਾ, ਫਿਰ ਬਾਬੇ ਦੇ ਪਿੱਛੇ ਤੁਰ ਪੈਣਾ। ਇਹ ਪਿਆਰ ਸੀ ਭਾਈ ਮਰਦਾਨੇ ਦਾ। ਗੁਰੂ ਨਾਨਕ ਸਾਹਿਬ ਇਦਾਂ ਕੱਪੜਾ ਆਪਣੇ ਮੂੰਹ ਉੱਤੇ ਲਪੇਟਦੇ ਨੇ ਇਦਾਂ, ਕਿਉਂਕਿ ਉਹ ਇਲਾਕਾ ਉਦਾਂ ਦਾ ਸੀ, ਹਵਾ ਚੱਲਦੀਆਂ ਸੀ ਗਰਮ, ਰੇਤ ਉੱਡਦਾ ਸੀ। ਤੇ ਬਾਬਾ ਤੁਰ ਪਿਆ, ਪਿੱਛੇ ਪਿੱਛੇ ਭਾਈ ਮਰਦਾਨਾ ਵੀ ਤੁਰ ਪਿਆ। ਜਿਹੜਾ ਉਹਦਾ ਘਰ ਸੀ ਨਾ, ਉਹ ਮਸੀਤ ਦੇ ਪਿਛਲੇ ਪਾਸੇ ਸੀ। ਗੁਰੂ ਨਾਨਕ ਸਾਹਿਬ ਨੇ ਉਹਦੇ ਘਰ ਦਾ ਦਰਵਾਜ਼ਾ ਖੜਕਾਇਆ। ਅੱਗੇ ਉਹਦੀ ਪੰਦਰਾਂ ਸਾਲ ਦੀ ਬੇਟੀ ਨੇ ਦਰਵਾਜ਼ਾ ਖੋਲ੍ਹਿਆ। ਇਹ ਨਾ ਉਹ ਤਾਜਦੀਨ ਲਿਖਦਾ, ਮੈਂ ਕਹਿਣ ਲੱਗਾ ਮੈਂ ਇੰਜ ਦੇਖਿਆ ਮੈਂ ਸਭ ਕੁਝ। ਉਹਦੀ ਬੇਟੀ ਬਾਹਰ ਆਈ ਤੇ ਉਹਨੇ ਜ਼ੁਬਾਨ ਚ ਵਚਨ ਸਨ, ਫਲਾ ਇਲਹਾਮ, ਤੁਸੀਂ ਕੌਣ ਹੋ? ਬਾਬੇ ਨੇ ਕਿਹਾ, ਮਾਈ ਸਮੁਨ ਨਾਨਕ, ਮੈਂ ਨਾਨਕ ਹਾਂ। ਉਹ ਸ਼ਬਦ ਉਦਾਂ ਦੇ ਵਰਤੇ, ਮਾਈ ਸਮੁਨ ਨਾਨਕ, ਮੈਂ ਨਾਨਕ ਹਾਂ। ਅਸੀਂ ਤੇਰੇ ਪਿਤਾ ਨੂੰ ਮਿਲਣ ਆਏ ਹਾਂ, ਉਹਨੂੰ ਕਹੋ ਜਾ ਕੇ ਨਾਨਕ ਆਇਆ। ਉਹ ਬੱਚੀ ਕਹਿੰਦੇ ਅੰਦਰ ਗਈ। ਉਹਨੇ ਅੰਦਰ ਜਾ ਕੇ ਆਪਣੇ ਅੱਬੂ ਨੂੰ ਕਿਹਾ, ਅੱਬੂ ਕੋਈ ਨਾਨਕ ਆਇਆ ਹੈ, ਮਿਲਣਾ ਚਾਹੁੰਦਾ ਹੈ। ਕਹਿਣ ਲੱਗੇ ਨਾਨਕ ਦਾ ਨਾਮ ਸੁਣ ਕੇ ਉਹਦਾ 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 ਮਸਤਕ, ਉਹਦਾ ਚਿਹਰਾ, ਉਹਦੀਆਂ ਅੱਖਾਂ ਕ੍ਰੋਧ ਨਾਲ ਭਰ ਗਈਆਂ। ਇੱਥੇ ਕੀ ਲੈਣ ਆਇਆ? ਉਹ ਤੇ ਕਾਫਰ ਹੈ, ਉਹ ਤੇ ਪਾਪੀ ਹੈ, ਉਹ ਤੇ ਦੀਨੇ ਇਸਲਾਮ ਦਾ ਗੁਨਾਹਗਾਰ ਹੈ, ਜਾ ਉਹਨੂੰ ਜਾ ਕੇ ਕਹੋ ਚਲਾ ਜਾਵੇ ਇੱਥੋਂ। ਉਹ ਬੱਚੀ ਬਾਹਰ ਆਈ। ਕਹਿਣ ਲੱਗੇ ਜਦੋਂ ਦੁਬਾਰਾ ਬਾਹਰ ਆਈ ਨਾ, ਗੁਰੂ ਨਾਨਕ ਸਾਹਿਬ ਦੀ ਦ੍ਰਿਸ਼ਟੀ ਉਹਦੇ ਉੱਤੇ ਪਈ, ਉਹ ਸ਼ਾਂਤ ਹੋ ਗਈ ਤੇ ਨਾਲ ਕਹਿੰਦੀ, ਕਹਿਣ ਲੱਗੀ, ਹੇ ਨਾਨਕ ਜੀ, ਜੋ ਮੇਰੇ ਪਿਤਾ ਨੇ ਕਿਹਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਤੁਹਾਡਾ ਭਲਾ ਤੁਸੀਂ ਚਲੇ ਜਾਓ ਇੱਥੋਂ। ਗੁਰੂ ਨਾਨਕ ਸਾਹਿਬ ਨੇ ਕਿਹਾ, ਇੱਕ ਵਾਰ ਹੋਰ ਜਾ ਕੇ ਕਹਿ ਕਿ ਨਾਨਕ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਹੈ। ਪਹਿਲਾਂ ਕਿਹਾ ਸੀ ਮਿਲਣਾ ਚਾਹੁੰਦਾ, ਜਾਂ ਹੁਣ ਕੀ ਕਿਹਾ, ਤੁਸੀਂ ਜਾ ਕੇ ਕਹੋ ਉਹਦੇ ਦਰਸ਼ਨ ਕਰਨੇ ਚਾਹੁੰਦਾ ਹੈ। ਉਹ ਬੱਚੀ ਫੇਰ ਦੁਬਾਰਾ ਗਈ। ਕਹਿੰਦੇ ਪਾਤਸ਼ਾਹ ਹਾਲੀ ਨੇ ਉਸ ਤੋਂ ਵੀ ਸਖਤ ਬਚਨ ਕਹੇ, ਉਸ ਤੋਂ ਵੀ ਭੈੜੇ ਬਚਨ ਕਹੇ। ਉਹ ਬੱਚੀ ਬਾਹਰ ਆਈ, ਕਹਿਣ ਲੱਗੀ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਅੱਬੂ ਬਹੁਤ ਸ਼ਬਦ ਬੋਲਦੇ ਨੇ, ਤੁਸੀਂ ਚਲੇ ਜਾਓ ਤੁਹਾਡਾ ਭਲਾ ਹੈ, ਉਹ ਨਹੀਂ ਮਿਲਣਾ ਚਾਹੁੰਦੇ। ਇਹਨਾਂ ਇਹਦੋਂ ਇਹਨਾਂ ਕਹਿਣਾ। ਕਹਿੰਦੇ ਗੁਰੂ ਨਾਨਕ ਸਾਹਿਬ ਤੀਸਰੀ ਵਾਰ ਗੁਰੂ ਨਾਨਕ ਸਾਹਿਬ ਨੇ ਫਿਰ ਕਿਹਾ, ਕਹਿਣ ਲੱਗੇ ਬੱਚੀ ਜਾ ਕੇ ਅੱਬੂ ਨੂੰ ਕਹੋ ਗੁਰੂ ਨਾਨਕ ਤੁਹਾਡੇ ਕੋਲੋਂ ਮਾਫੀ ਮੰਗਣੀ ਚਾਹੁੰਦਾ ਹੈ। ਤੇ ਤੀਜੀ ਵਾਰ ਇੱਦਾਂ ਜਾ ਕੇ ਬੱਚੀ ਨੇ ਕਿਹਾ ਕਿ ਨਾਨਕ ਆਇਆ ਤੁਹਾਡੇ ਕੋਲ ਮਾਫੀ ਮੰਗਣੀ ਚਾਹੁੰਦਾ ਹੈ। ਕਹਿਣ ਲੱਗੇ ਇੱਕਦਮ ਉਹਦਾ ਚਿਹਰਾ ਖਿਲ ਗਿਆ।
ਉਹਨੂੰ ਲੱਗਿਆ ਵੀ ਨਾਨਕ ਜਿਹਦੇ ਪਿੱਛੇ ਦੁਨੀਆ ਭੱਜੀ ਫਿਰਦੀ, ਜੇ ਮੇਰੇ ਕੋਲੋਂ ਮਾਫੀ ਮੰਗਣ ਆਇਆ ਤੇ ਤਾਂ ਬਹੁਤ ਵੱਡੀ ਗੱਲ ਹੈ। ਹੋ ਸਕਦਾ ਉਹ ਮੁਸਲਮਾਨ ਬਣ ਹੀ ਆਇਆ ਹੋਵੇ। ਉਹਨੂੰ ਲੱਗਿਆ ਉਹ ਮੁਸਲਮਾਨ, ਮਾਫੀ ਮੰਗਣ ਦਾ ਕੀ ਅਰਥ ਹੁੰਦਾ? ਇਹੀ ਹੁੰਦਾ ਵੀ ਮੈਂ ਮਾਫੀ ਮੰਗਦਾ ਜੀ, ਤੁਸੀਂ ਸਹੀ ਹੋ। ਹੋ ਸਕਦਾ ਉਹ ਮੁਸਲਮਾਨ ਹੀ ਬਣ ਆਇਆ ਹੋਵੇ, ਉਹ ਇਸਲਾਮ ਕਬੂਲ ਕਰਨ ਹੀ ਆਇਆ ਹੋਵੇ। ਤੇ ਉਹ ਉਹ ਆਪਣੀ ਧੀ ਨੂੰ ਕਹਿੰਦਾ ਮੇਰੀ ਪੱਗ ਲੈ ਜਾ, ਧਰਤੀ ਤੇ ਪੱਗ ਵਿਛਾ ਦੇ ਤੇ ਨਾਨਕ ਨੂੰ ਕਹੋ ਪੱਗ ਦੇ ਉੱਪਰ ਤੁਰ ਕੇ ਮੇਰੇ ਕੋਲ ਆਵੇ। ਇੱਦਾਂ ਵੀ ਇਸਲਾਮ ਕਬੂਲ ਕਰਨ ਆਇਆ, ਉਹ ਮੁਸਲਮਾਨ ਬਣਨ ਆਇਆ, ਉਹਦਾ ਸਵਾਗਤ ਕੀਤਾ ਗਿਆ ਇੱਦਾਂ। ਕਹਿਣ ਲੱਗੇ ਉਸ ਦੀ ਬੱਚੀ ਇੱਕ ਨੌਕਰ ਨੂੰ ਨਾਲ ਲੈ ਕੇ ਆਈ ਅੰਦਰੋਂ, ਉਹਨੇ ਪੱਗ ਵਿਛਾਈ, ਕਿਹਾ ਤੁਸੀਂ ਇਸ ਦੇ ਉੱਪਰ ਤੁਰ ਕੇ ਅੰਦਰ ਪ੍ਰਵੇਸ਼ ਕਰੋ। ਗੁਰੂ ਨਾਨਕ ਸਾਹਿਬ ਨੇ ਉਸ ਪੱਗ ਨੂੰ ਆਪਣੇ ਹੱਥਾਂ ਨਾਲ ਚੁੱਕ ਲਿਆ, ਨਾਲ ਨਾਲ ਇੱਦਾਂ ਪੱਗ ਇਕੱਠੀ ਕਰੀ ਜਾਂਦੇ ਨੇ, ਨਾਲ ਨਾਲ ਅੱਗੇ ਨੂੰ ਤੁਰੇ ਜਾਂਦੇ ਆ। ਜਦੋਂ ਗੁਰੂ ਨਾਨਕ ਸਾਹਿਬ ਅੰਦਰ ਪਹੁੰਚੇ, ਕਹਿਣ ਲੱਗੇ ਉਹ ਇੰਜ ਪਲੰਘ ਦੇ ਉੱਪਰ ਪਿਆ ਬਹੁਤ ਕਮਜ਼ੋਰ ਹੋ ਚੁੱਕਿਆ ਸੀ, ਉਹਦੇ ਕੋਲ ਉੱਠਿਆ ਨਹੀਂ ਸੀ ਜਾ ਰਿਹਾ। ਜਦੋਂ ਅੰਦਰ ਪ੍ਰਵੇਸ਼ ਕੀਤਾ, ਗੁਰੂ ਨਾਨਕ ਸਾਹਿਬ ਨੇ ਆਪਣੀ ਮਿਹਰ ਦੀ ਦ੍ਰਿਸ਼ਟੀ, ਆਪਣੇ ਅੱਖਾਂ ਦੀ ਨਜ਼ਰ ਉਹਦੇ ਉੱਤੇ ਪਾਈ, ਉਹਦਾ ਚਿਹਰਾ ਸ਼ਾਂਤ ਹੋ ਗਿਆ, ਇੱਕਦਮ ਉਹ ਠੰਡਾ ਸੀਤ ਹੋ ਗਿਆ। ਤਾਜਦੀਨ ਲਿਖਦਾ, ਉਹ ਉੱਠਣਾ ਚਾਹੁੰਦਾ ਸੀ, ਇੰਜ ਲੱਗਦਾ ਸੀ ਜਿਵੇਂ ਬਾਬੇ ਦੇ ਚਰਨ ਚੁੰਮਣੇ ਚਾਹੁੰਦਾ ਹੋਵੇ, ਪਰ ਕਮਜ਼ੋਰ ਹੋ ਚੁੱਕਿਆ ਸੀ, ਉੱਠ ਨਹੀਂ ਸਕਿਆ। ਉਹਨੇ ਜ਼ੋਰ ਲਾਇਆ ਉੱਠਣ ਦੇ ਲਈ, ਪਰ ਉੱਠ ਨਹੀਂ ਸਕਿਆ। ਗੁਰੂ ਨਾਨਕ ਸਾਹਿਬ ਅੰਦਰ ਗਏ, ਕਹਿਣ ਲੱਗੇ ਪਾਤਸ਼ਾਹ ਤੂੰ ਇੱਥੇ ਹੀ ਪਿਆ ਰਹਿ, ਮੈਂ ਆ ਗਿਆ ਨਾ ਤੇਰੇ ਕੋਲੇ ਚੱਲ ਕੇ। ਗੁਰੂ ਨਾਨਕ ਸਾਹਿਬ ਉਹਦੇ ਕੋਲ ਜਾ ਕੇ ਬਹਿ ਗਏ। ਗੁਰੂ ਨਾਨਕ ਸਾਹਿਬ ਨੇ ਆਪਣੀ ਗਲਵੱਕੜੀ ਵਿੱਚ ਏਦਾਂ ਉਹਨੂੰ ਲਿਆ ਗੁਰਮੁਖ। ਕਹਿਣ ਲੱਗੇ ਜਦੋਂ ਇਹਦਾ ਗਲਵੱਕੜੀ 'ਚ ਲਿਆ ਨਾ, ਤੇ ਭਾਈ ਮਰਦਾਨਾ ਗਦਗਦ ਹੋ ਉੱਠਿਆ। ਜਿਹੜਾ ਬੰਦਾ ਬਾਬੇ ਨੂੰ ਕਾਫਰ ਕਹਿੰਦਾ ਸੀ, ਬਾਬਾ ਕਿਵੇਂ ਗਲਵੱਕੜੀ ਵਿੱਚ ਲੈ ਰਿਹਾ ਉਹਨੂੰ? ਗਲਵੱਕੜੀ 'ਚ ਲਿਆ ਤੇ ਇੱਕਦਮ ਪਾਤਸ਼ਾਹ ਹਾਲੀ ਜ਼ੋਰ ਜ਼ੋਰ ਦੀ ਕੋਈ ਆਵਾਜ਼ਾਂ ਮਾਰਨ ਲੱਗਾ, ਜਿਵੇਂ ਉਹਨੂੰ ਕੁਝ ਦਿਖ ਰਿਹਾ ਹੋਵੇ। ਬਾਬੇ ਨੇ ਉਹਦਾ ਚਿਹਰਾ ਇੱਦਾਂ ਦੀਵਾਰ ਨਾਲ ਟਿਕਾਇਆ ਇੱਦਾਂ, ਆ ਬਾਬਾ ਪਿੱਛੇ ਬਹਿ ਗਿਆ, ਉਹਦੇ ਮੱਥੇ ਤੇ ਹੱਥ ਲਾ ਕੇ ਕਿਹਾ, ਪਾਤਸ਼ਾਹ ਹੁਣ ਦੱਸ ਤੈਨੂੰ ਕੀ ਦਿਖ ਰਿਹਾ ਹੈ? ਬੜੇ ਧਿਆਨ ਨਾਲ ਸਮਝੋ ਜੀ, ਤੈਨੂੰ ਕੀ ਦਿਖ ਰਿਹਾ ਹੈ? ਇੱਕਦਮ ਕਹਿਣ ਲੱਗਾ, ਜਦੋਂ ਤੁਸੀਂ ਬਾਹਰ ਖੜੋਤੇ ਸੀ ਮੈਨੂੰ ਇੰਜ ਲੱਗਿਆ ਮੌਤ ਦੇ ਜਮਦੂਤ ਮੈਨੂੰ ਲੈ ਕੇ ਜਾ ਰਹੇ ਨੇ, ਭਾਵ ਕਿ ਮੌਤ ਨਜ਼ਦੀਕ ਆ ਗਈ ਹੈ। ਉਹ ਮੈਨੂੰ ਪਲੰਘ ਉੱਤੇ ਲੈ ਕੇ ਜਾ ਰਹੇ ਨੇ, ਅੱਗੇ ਅੱਗੇ ਅੱਗ ਸੜ ਰਹੀ ਹੈ, ਅੱਗ ਬਲ ਰਹੀ ਹੈ, ਮੈਨੂੰ ਅੱਗ ਵੱਲ ਲੈ ਕੇ ਜਾ ਰਹੇ ਹੈ।
ਪਰ ਇੱਕਦਮ ਤੁਸੀਂ ਅੰਦਰ ਆਏ, ਮੇਰੀਆਂ ਅੱਖਾਂ ਫਿਰ ਬੰਦ ਹੋ ਗਈਆਂ, ਮੈਂ ਚੀਕਾਂ ਮਾਰ ਰਿਹਾ ਸੀ, ਮੈਨੂੰ ਉਧਰ ਨੂੰ ਬੰਦੇ ਚੁੱਕ ਚੁੱਕ ਕੇ ਅੱਗ ਵੱਲ ਲੈ ਕੇ ਜਾ ਰਹੇ ਸੀ। ਇੱਕਦਮ ਪਿੱਛੋਂ ਆਵਾਜ਼ ਆਈ, ਇਹਨੂੰ ਛੱਡ ਦਿਓ। ਉਹ ਉਹ ਦੱਸ ਰਿਹਾ ਆਪਣਾ ਕਿ ਪਿੱਛੋਂ ਆਵਾਜ਼ ਆਈ, ਇਹਨੂੰ ਛੱਡ ਦਿਓ, ਇਹਦੇ ਗੁਨਾਹ ਮਾਫ ਹੋ ਗਏ ਨੇ। ਤੇ ਉਹ ਉਹ ਪਿੱਛੇ ਨਾਲ ਦੇ ਪੁੱਛਦੇ ਨੇ ਜਿਹੜੇ ਚੁੱਕ ਕੇ ਲੈ ਕੇ ਜਾ ਰਹੇ ਨੇ, ਇਹ ਜਿਹਾ ਇਹਨੇ ਕੀ ਕੀਤਾ, ਇਹਦੇ ਗੁਨਾਹ ਮਾਫ ਇੰਨੀ ਜਲਦੀ ਹੋ ਗਏ? ਤੇ ਪਿੱਛੋਂ ਆਵਾਜ਼ ਆ ਰਹੀ ਸੀ, ਇਹਨੇ ਨਾਨਕ ਦੇ ਦਰਸ਼ਨ ਕਰ ਲਏ ਨੇ, ਇਹਦੇ ਗੁਨਾਹ ਮਾਫ ਹੋ ਗਏ ਨੇ, ਇਹਨੂੰ ਛੱਡ ਦਿਓ। ਕਹਿਣ ਲੱਗਾ ਇੰਜ ਕਰਕੇ ਉਹਦੀਆਂ ਅੱਖਾਂ ਬੰਦ ਹੋ ਗਈਆਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਉਹਦੇ ਮੁਖ ਦੇ ਉੱਤੇ ਇੱਦਾਂ ਹੱਥ ਫੇਰਦੇ ਨੇ, ਉਹਨੂੰ ਧਰਤੀ ਉੱਤੇ ਇੱਦਾਂ ਪਾਉਂਦੇ ਨੇ, ਉਹਦੀ ਜ਼ਬਾਨ ਚੁੱਪ ਹੋ ਜਾਂਦੀ ਹੈ ਤੇ ਗੁਰਮੁਖੋ ਉਹਦੇ ਸਵਾਸ ਸਰੀਰ ਦੇ ਵਿੱਚੋਂ ਨਿਕਲ ਜਾਂਦੇ ਨੇ। ਭਾਵ ਕਿ ਦ੍ਰਿਸ਼ਟੀ ਇੱਕ ਆਪਣੀ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ। ਅਸੀਂ ਕਈ ਵਾਰ ਇੱਦਾਂ ਕਹਿ ਦਿੰਦੇ ਵੀ ਇੱਦਾਂ ਦੇਖਣ ਨਾਲ ਕੀ ਹੋ ਜਾਂਦਾ? ਨਹੀਂ, ਇਹ ਹੁੰਦਾ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਦੀ ਦ੍ਰਿਸ਼ਟੀ ਕਾਫਰਾਂ ਦੇ ਉੱਪਰ, ਇਹ ਕਹਿ ਲਓ ਨਫ਼ਰਤ ਕਰਨ ਵਾਲਿਆਂ ਦੇ ਉੱਪਰ ਵੀ ਪਈ। ਬਾਬੇ ਦੀ ਦ੍ਰਿਸ਼ਟੀ ਨੇ ਉਹਨਾਂ ਨੂੰ ਵੀ ਸੁੱਖ ਦੇ ਦਿੱਤਾ, ਉਹਨਾਂ ਨੂੰ ਵੀ ਮੁਕਤ ਕਰ ਦਿੱਤਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਅੱਜ ਇਹੀ ਕਹਿ ਰਹੇ ਹੈ, ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਈ। ਪ੍ਰਭੂ ਦੀ ਮਿਹਰ ਦੀ ਦ੍ਰਿਸ਼ਟੀ ਦੇ ਨਾਲ ਮਹਾ ਸੁੱਖ ਪ੍ਰਾਪਤ ਹੋ ਜਾਂਦਾ ਹੈ, ਜਿਸ ਸੁੱਖ ਦੇ ਸਾਹਮਣੇ ਇਹ ਦੁਨੀਆ ਦੇ ਸਾਰੇ ਸੁੱਖ ਤੁੱਛ ਲੱਗਦੇ ਹਨ। ਹਰ ਰਸ ਪਾਵੈ ਬਿਰਲਾ ਕੋਈ। ਉਹਦੀ ਦ੍ਰਿਸ਼ਟੀ ਦੇ ਵਿੱਚੋਂ ਨਾਮ ਰਸ ਮਿਲਦਾ ਹੈ, ਪਰ ਇਹ ਨਾਮ ਰਸ ਵਿਰਲਿਆਂ ਨੂੰ ਪ੍ਰਾਪਤ ਹੁੰਦਾ ਹੈ। ਜਿਨ ਚਾਖਿਆ ਸੇ ਜਨ ਤ੍ਰਿਪਤਾਨੇ। ਪਿੱਛੇ ਨਾ ਆਪਾਂ ਬਾਰ੍ਹਵੀਂ ਜਾਂ ਤੇਰ੍ਹਵੀਂ ਅਸ਼ਟਪਦੀ ਦੇ ਵਿੱਚ ਇੱਕ ਬਚਨ ਗੁਰਮੁਖੋ ਪੜ੍ਹਿਆ ਸੀ, ਹਰ ਕੈ ਨਾਮ ਸਮਸਰ ਕਛ ਨਾਹੀ। ਉਹ ਜਿਹੜੀ ਮੈਨੂੰ ਯਾਦ ਆ ਰਿਹਾ, ਉਹ ਜਿਹੜੀ ਪੌੜੀ ਸੀ ਨਾ, ਉਹ ਆਰੰਭਤਾ ਹੁੰਦੀ ਸੀ, ਇੱਦਾਂ ਦੀਆਂ ਉਦਾਹਰਨਾਂ ਸਨ ਉਹਦੇ ਵਿੱਚ।
ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ, ਮਹਾ ਉਦਾਸ ਤਪੀਸਰ ਥੀਵੈ। ਅਗਨ ਮਾਹੇ ਹੋਮਤ ਪੁਰਾਨ, ਕਨਕ ਅਸ਼ਵ ਹੈਵਰ ਭੂਮਦਾਨ। ਨਿਉਲੀ ਕਰਮ ਕਰੈ ਬਹੁ ਆਸਨ, ਜੈਨ ਮਾਰਗ ਸੰਜਮ ਅਤ ਸਾਧਨ। ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਭੀ ਹਉਮੈ ਮੈਲ ਨਾ ਜਾਵੈ। ਹਰ ਕੈ ਨਾਮ ਸਮਸਰ ਕਛ ਨਾਹੀ। ਇੱਦਾਂ ਸੀ। ਹੁਣ ਕਿੰਨੀਆਂ ਉਦਾਹਰਨਾਂ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਭਾਈ ਆਹ ਆਹ ਕਰਮ ਕਰਦਾ ਬੰਦਾ, ਧਰਮ ਸਮਝ ਕੇ ਕਰਦਾ, ਨਿਉਲੀ ਆਸਣ ਕਰਦਾ, ਤਰ੍ਹਾਂ ਤਰ੍ਹਾਂ ਦੇ ਯੋਗ ਆਸਣ ਕਰਦਾ, ਦਾਨ ਪੁੰਨ ਹਾਥੀ ਘੋੜਿਆਂ ਦਾ ਦਾਨ ਪੁੰਨ ਕਰਦਾ ਵੀ ਇਹ ਧਰਮ ਹੈ, ਤੀਰਥ ਯਾਤਰਾਵਾਂ ਕਰਦਾ, ਥਾਂ ਥਾਂ ਉੱਤੇ ਇੱਦਾਂ ਦਰਸ਼ਨ ਕਰਦਾ, ਤੀਰਥ ਯਾਤਰਾਵਾਂ ਕਰਦਾ ਵੀ ਇਹ ਧਰਮ ਹੈ, ਆਪਣੇ ਸਰੀਰ ਨੂੰ ਟੁਕੜੇ ਟੁਕੜੇ ਕਰਵਾ ਕੇ ਅੱਗ ਵਿੱਚ ਬਾਲ ਦਿੰਦਾ ਵੀ ਇਹ ਧਰਮ ਹੈ, ਹਵਨ ਜਗ ਕਰਵਾਉਂਦਾ ਵੀ ਇਹ ਧਰਮ ਹੈ। ਸਾਰੀਆਂ ਉਦਾਹਰਨਾਂ ਦੇ ਕੇ ਅਖੀਰ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਹਰ ਕੈ ਨਾਮ ਸਮਸਰ, ਹਰੀ ਦੇ ਨਾਮ ਦੇ ਸਮਾਨ। ਸਮਸਰ ਕੀ ਹੁੰਦਾ? ਸਮਾਨ, ਸਾਹਮਣੇ। ਪਰ ਚੇਤਾ ਰੱਖੋ ਭਾਈ, ਇਹ ਸਾਰੇ ਕਰਮ ਆਪਣੇ ਆਪ ਵਿੱਚ ਕਿਸੇ ਲਈ ਮਹਾਨ ਹੋ ਸਕਦੇ ਹੈ, ਕਿਸੇ ਲਈ ਇਹ ਉੱਪਰਲੇ ਕਰਮ ਬਹੁਤ ਵੱਡੇ ਹੋ ਸਕਦੇ ਹੈ, ਕਿਸੇ ਲਈ ਤੀਰਥ ਯਾਤਰਾ ਕਰਨੀ ਬਹੁਤ ਵੱਡਾ ਕੰਮ ਹੋ ਸਕਦਾ ਹੈ, ਕਿਸੇ ਲਈ ਦਾਨ ਪੁੰਨ ਕਰਨਾ ਬਹੁਤ ਵੱਡਾ ਕਰਮ ਹੋ ਸਕਦਾ ਹੈ, ਕਿਸੇ ਲਈ ਗੁਰਮੁਖੋ ਹਵਨ ਜਗ ਕਰਵਾਉਣੇ ਬਹੁਤ ਵੱਡਾ ਧਰਮ ਹੋ ਸਕਦਾ ਹੈ। ਪਰ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਹਰੀ ਦੇ ਨਾਮ ਦੇ ਸਾਹਮਣੇ ਕੁਛ ਵੀ ਨਹੀਂ ਹੈ। ਹਰ ਕੈ ਨਾਮ ਸਮਸਰ ਕਛ ਨਾਹੀ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਇਸ ਕਰਕੇ ਭਾਈ ਜਿਹੜੇ ਗੁਰਮੁਖ ਜਨ ਹੁੰਦੇ ਨੇ ਉਹ ਇਹਨਾਂ ਕਰਮਾਂ ਵਿੱਚ ਨਹੀਂ ਉਲਝਦੇ, ਉਹ ਸਿੱਧਾ ਪਰਮੇਸ਼ਰ ਦਾ ਨਾਮ ਹੀ ਜਪਦੇ ਹੈ। ਉਹਨਾਂ ਨੂੰ ਪਤਾ ਹੈ ਵੀ ਪਰਮੇਸ਼ਰ ਦੇ ਨਾਮ ਦੇ ਬਰਾਬਰ ਤੇ ਹੈ ਹੀ ਕੁਛ ਨਹੀਂ ਹੈ, ਇਸ ਕਰਕੇ ਉਹ ਨਾਮ ਰਸ ਨੂੰ ਹੀ ਜਪਦੇ ਹਨ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਨਾਮ ਰਸ ਕਿੰਨਾ ਮਹਾਨ ਹੈ, ਜਿਨ ਚਾਖਿਆ ਸੇ ਜਨ ਤ੍ਰਿਪਤਾਨੇ। ਜਿਨ੍ਹਾਂ ਨੇ ਨਾਮ ਰਸ ਨੂੰ ਚੱਖਿਆ ਉਹ ਤ੍ਰਿਪਤ ਹੋ ਜਾਂਦੇ ਹੈ, ਉਹ ਰੱਜ ਜਾਂਦੇ ਨੇ ਗੁਰਮੁਖੋ। ਉਹਨਾਂ ਉਹਨਾਂ ਦੇ ਕੋਲੋਂ ਉਹਨਾਂ ਦੀਆਂ ਸਾਰੀਆਂ ਹੀ ਡਿਮਾਂਡਾਂ ਖਤਮ ਹੋ ਜਾਂਦੀਆਂ ਨੇ। ਜਿਵੇਂ ਕੱਲ੍ਹ ਆਪਾਂ ਇੱਕ ਬੇਨਤੀ ਕੀਤੀ ਸੀ, ਭਾਈ ਬਿਧੀ ਚੰਦ ਕਹਿੰਦਾ ਇੱਕ ਦਾਤ ਹੋਰ ਦੇ ਦਿਓ। ਕਿਹੜੀ ਦਾਤ? ਜਿਹੜਾ ਮਨ ਚੌਵੀ ਘੰਟੇ ਮੰਗਦਾ ਰਹਿੰਦਾ, ਇਹ ਮੰਗਣਾ ਹੀ ਬੰਦ ਹੋ ਜਾਏ, ਇਹ ਮਨ ਰੱਜ ਜਾਏ।
ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਜਿਨ੍ਹਾਂ ਨੇ ਨਾਮ ਰਸ ਚੱਖਿਆ ਉਹ ਤ੍ਰਿਪਤ ਹੋ ਗਏ, ਉਹ ਰੱਜ ਜਾਂਦੇ ਹਨ। ਪੂਰਨ ਪੁਰਖ, ਉਹ ਪੁਰਖ ਪੂਰਨ ਹੋ ਜਾਂਦੇ ਹਨ। ਨਹੀਂ ਡੋਲਾਨੇ, ਉਹ ਫਿਰ ਮਾਇਆ ਦੇ ਹੱਲਿਆਂ ਦੇ ਸਾਹਮਣੇ ਨਹੀਂ ਡੋਲਦੇ। ਸੋ ਭਰ ਭਰੇ ਪ੍ਰੇਮ ਰਸ ਰੰਗ, ਜਿਨ੍ਹਾਂ ਨੇ ਨਾਮ ਰਸ ਨੂੰ ਚੱਖਿਆ, ਸੋ ਭਰ ਦਾ ਅਰਥ ਹੁੰਦਾ ਨੱਕੋ ਨੱਕ ਭਰੇ ਹੋਏ, ਪੂਰਨ ਤੌਰ ਤੇ ਭਰੇ ਹੋਏ। ਸੋ ਉਹ ਫਿਰ ਨਾਮ ਦੇ ਰੰਗ ਦੇ ਵਿੱਚ ਜਿਹੜਾ ਨਾਮ ਦਾ ਪ੍ਰੇਮ ਰੰਗ ਹੈ ਨਾ, ਉਸ ਪ੍ਰੇਮ ਰੰਗ ਦੇ ਵਿੱਚ ਨੱਕੋ ਨੱਕ ਭਰੇ ਜਾਂਦੇ ਹਨ। ਉਪਜੈ ਚਾਉ ਸਾਧ ਕੈ ਸੰਗ, ਫਿਰ ਸਾਧੂ ਦੀ ਸੰਗਤ ਕਰਨ ਦਾ ਮਨ ਵਿੱਚ ਚਾਅ ਪੈਦਾ ਹੁੰਦਾ ਹੈ। ਔਰ ਸੱਚ ਇਹ ਹੈ ਗੁਰਮੁਖੋ, ਜਿਹੜੀ ਚੀਜ਼ ਚਾਅ ਨਾਲ ਕਰਾਂਗੇ ਨਾ, ਜਿਹੜੀ ਚੀਜ਼ ਵੀ ਅਸੀਂ ਚਾਅ ਨਾਲ ਕਰਾਂਗੇ, ਉਸ ਕੰਮ ਨੂੰ ਕਰਨ ਦਾ ਆਨੰਦ ਵੱਖਰਾ ਹੁੰਦਾ ਹੈ। ਜਿਹੜਾ ਸਿੱਖ ਹੈ ਨਾ, ਉਹ ਜਦੋਂ ਗੁਰੂ ਦੀ ਸੰਗਤ ਕਰਦਾ ਹੈ, ਪਾਤਸ਼ਾਹ ਕਹਿੰਦੇ ਚਾਅ ਨਾਲ ਕਰਦਾ ਹੈ। ਇੱਕ ਵਾਰ ਆਖ, ਇੱਕ ਵਾਰ ਆਖੋ ਵਾਹਿਗੁਰੂ। ਸੰਗਤ ਕਰਨੀ ਹੈ ਗੁਰਮੁਖੋ ਚਾਅ ਦੇ ਨਾਲ। ਦੇਖੋ ਨਾ, ਅਸੀਂ ਵਿਆਹ ਸ਼ਾਦੀ ਤੇ ਜਾਂਦੇ ਹਾਂ ਬੜੇ ਚਾਅ ਦੇ ਨਾਲ, ਅਸੀਂ ਘੁੰਮਣ ਫਿਰਨ ਜਾਂਦੇ ਹਾਂ ਬੜੇ ਚਾਅ ਦੇ ਨਾਲ। ਗੁਰੂ ਪਾਤਸ਼ਾਹ ਕਹਿੰਦੇ ਇਸ ਤੋਂ ਦੁੱਗਣਾ ਚਾਅ ਹੋਵੇ ਜਦੋਂ ਤੂੰ ਸਾਧੂ ਦੀ, ਗੁਰੂ ਦੀ ਸੰਗਤ ਕਰਨ ਵਾਸਤੇ ਜਾਏ। ਇਸ ਕਰਕੇ ਉਪਜੈ ਚਾਉ ਸਾਧ ਕੈ ਸੰਗ, ਪਰੇ ਸ਼ਰਨ ਆਨ ਸਭ ਤਿਆਗ। ਉਹ ਹੋਰ ਸਭ ਸਹਾਰੇ ਛੱਡ ਕੇ ਨਾਮ ਰਸ ਨੂੰ ਪ੍ਰਾਪਤ ਕਰਨ ਵਾਲਾ ਇੱਕ ਪਰਮੇਸ਼ਰ ਦੀ ਸ਼ਰਨ ਵਿੱਚ ਪੈ ਜਾਂਦਾ ਹੈ। ਅੰਤਰ ਪ੍ਰਗਾਸ, ਜਦੋਂ ਇੱਕ ਦੀ ਸ਼ਰਨ ਪੈ ਗਿਆ ਫਿਰ ਅੰਤਰ ਪ੍ਰਗਾਸ, ਉਹਦੇ ਅੰਦਰ ਨਾਮ ਦਾ ਪ੍ਰਗਾਸ ਹੋ ਜਾਂਦਾ ਹੈ, ਚਾਨਣ ਹੋ ਜਾਂਦਾ ਹੈ। ਅਣਦਿਨ ਲਿਵ ਲਾਗ, ਦਿਨ ਰਾਤ ਇੱਕ ਪਰਮੇਸ਼ਰ ਦੇ ਵਿੱਚ ਗੁਰਮੁਖੋ ਲਿਵ ਲੱਗ ਜਾਂਦੀ ਹੈ। ਬੜ ਭਾਗੀ ਜਪਿਆ ਪ੍ਰਭ ਸੋਏ, ਉਹ ਵਡਭਾਗੀ ਹੈ ਜਿਸ ਨੇ ਉਸ ਵਾਹਿਗੁਰੂ ਪਰਮੇਸ਼ਰ ਨੂੰ ਜਪਿਆ ਹੈ। ਅਰਥ ਕੀ ਬਣਿਆ? ਜਪਣ ਵਾਲਾ ਹੀ ਵਡਭਾਗੀ ਹੁੰਦਾ ਹੈ। ਆਮ ਤੌਰ ਦੇ ਉੱਤੇ ਆਪਾਂ ਇੱਦਾਂ ਮੰਨਦੇ ਹਾਂ ਜੀ, ਮੈਨੂੰ ਆਹ ਚੀਜ਼ਾਂ ਮਿਲ ਗਈਆਂ, ਆਹ ਮਿਲ ਗਈਆਂ, ਆਹ ਦਾਤਾਂ ਮਿਲ ਗਈਆਂ ਜੀ, ਚੰਗੇ ਭਾਗ ਨੇ। ਠੀਕ ਹੈ ਗੁਰਮੁਖੋ, ਇਹ ਸਾਰੀਆਂ ਦਾਤਾਂ ਉਹਦੀ ਰਹਿਮਤ ਦੇ ਨਾਲ ਹੀ, ਉਹਦੇ ਨਦਰ ਕਰਮ ਦੇ ਨਾਲ ਹੀ ਮਿਲਦੀਆਂ ਨੇ। ਪਰ ਗੁਰੂ ਪਾਤਸ਼ਾਹ ਕਹਿੰਦੇ ਵਡਭਾਗੀ ਕੌਣ ਹੁੰਦਾ? ਸਤਸੰਗਤ ਪਾਵੈ।
ਜਿਹਨੂੰ ਸਤਸੰਗਤ ਦੀ ਪ੍ਰਾਪਤੀ ਹੋ ਗਈ, ਵਡਭਾਗੀ ਉਹ ਹੈ। ਭਾਗਹੀਨ ਭ੍ਰਮ ਚੋਟਾਂ ਖਾਵੈ। ਮੰਦੇ ਭਾਗ ਨੇ ਉਹਦੇ ਜਿਹੜਾ ਥਾਂ ਥਾਂ ਤੇ ਭਟਕਦਾ ਤੇ ਥਾਂ ਥਾਂ ਤੇ ਭਟਕ ਕੇ ਠੋਕਰਾਂ ਖਾਂਦਾ ਹੈ। ਵਡਭਾਗੀ ਤਾਂ ਉਹ ਹੈ ਜਿਹੜਾ ਇੱਕ ਦੇ ਚਰਨਾਂ ਵਿੱਚ ਬਹਿ ਗਿਆ ਆ ਕੇ। ਵੱਡ ਇਸੇ ਤਰ੍ਹਾਂ ਵਡਭਾਗੀ ਵੱਡੇ ਭਾਗਾਂ ਵਾਲਾ ਹੈ, ਜਪਿਆ ਪ੍ਰਭ ਸੋਏ, ਜਿਹਨੇ ਉਸ ਵਾਹਿਗੁਰੂ ਪਰਮੇਸ਼ਰ ਨੂੰ ਜਪ ਲਿਆ। ਨਾਨਕ ਨਾਮ ਰਤੇ, ਹੇ ਨਾਨਕ, ਜੇ ਆਤਮਾ ਉਹਦੇ ਨਾਮ ਦੇ ਵਿੱਚ ਰੰਗੀ ਜਾਏ, ਸੁਖ ਹੋਏ, ਸਦੀਵੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਪਾਤਸ਼ਾਹ ਕਿਰਪਾ ਕਰਨ, ਸਤਸੰਗਤ ਦੀ ਦਾਤ ਸਦਾ ਮਿਲਦੀ ਰਹੇ, ਅਸੀਂ ਸਦਾ ਹੀ ਗੁਰਮੁਖੋ ਵਡਭਾਗੀ ਬਣਦੇ ਰਹੀਏ ਤੇ ਨਾਮ ਦੀ ਦਾਤ ਗੁਰੂ ਨਾਨਕ ਸਾਹਿਬ ਸਾਡੀ ਝੋਲੀ ਪਾਉਣ, ਸਾਨੂੰ ਮਹਾ ਸੁੱਖ ਦੀ ਪ੍ਰਾਪਤੀ ਹੋ ਜਾਵੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।